ਬਹੁਤ ਲੋਕਾਂ ਦਾ ਇਹ ਸਵਾਲ ਹੁੰਦਾ ਕਿ YouTube ਆਖਰ ਕਿੰਨੇ ਪੈਸੇ ਦਿੰਦਾ, ਅਸੀਂ YouTube ਤੋਂ ਕਿੰਨੀ ਕਮਾਈ ਕਰ ਸਕਦੇ ਹਾਂ, ਅਸੀਂ YouTube ਤੋਂ ਕਿੰਨੇ ਪੈਸੇ ਕਮਾ ਸਕਦੇ ਹਾਂ। ਇਹ ਬਹੁਤ ਚੀਜ਼ਾਂ ਤੇ ਡਿਪੈਂਡ ਕਰਦਾ। ਸਭ ਤੋਂ ਮੇਨ ਤਾਂ ਇਹਦੇ ਵਿੱਚ ਚੈਨਲ ਦਾ ਨਿਸ਼ ਆ। ਉਸ ਤੋਂ ਬਾਅਦ ਚੈਨਲ ਦਾ ਟਾਈਟਲ ਆ ਜਾਂਦਾ ਕਿ ਉਹ ਇੰਗਲਿਸ਼ ਦੇ ਵਿੱਚ ਆ, ਹਿੰਦੀ 'ਚ ਆ ਜਾਂ ਪੰਜਾਬੀ 'ਚ ਆ। YouTube ਦੀ ਕਮਾਈ ਇਸ ਗੱਲ ਤੇ ਵੀ ਨਿਰਭਰ ਕਰਦੀ ਆ ਕਿ ਤੁਹਾਡੀ ਵੀਡੀਓ ਕਿੰਨਾ ਕਿੰਨਾ ਕੰਟਰੀਆਂ ਦੇ ਵਿੱਚ ਦੇਖੀ ਗਈ ਆ। ਜੇ ਤੁਹਾਡੀ ਵੀਡੀਓ ਸਿਰਫ ਇੰਡੀਆ ਦੇ ਵਿੱਚ ਚੱਲਦੀ ਆ ਤਾਂ ਪੈਸੇ ਘੱਟ ਬਣਨਗੇ, ਪਰ ਜੇ ਉਹ ਰਿਚ ਕੰਟਰੀਆਂ ਦੇ ਵਿੱਚ ਚੱਲਦੀ ਆ, ਜਿਵੇਂ UK, USA ਦੇ ਵਿੱਚ, ਤਾਂ ਪੈਸੇ ਜ਼ਿਆਦਾ ਬਣਨਗੇ। ਤਾਂ YouTube ਦੀ ਕਮਾਈ ਦੇ ਬਾਰੇ ਜਾਣਨ ਲਈ ਸਭ ਤੋਂ ਪਹਿਲਾਂ ਸਾਨੂੰ CPM ਦੇ ਬਾਰੇ ਸਮਝਣਾ ਪਵੇਗਾ। CPM ਦੇ ਵਿੱਚ ਇਹ ਦੇਖਿਆ ਜਾਂਦਾ ਕਿ ਕੋਈ ਚੈਨਲ 1000 ਵਿਊ ਦੇ ਉੱਪਰ ਕਿੰਨੇ ਪੈਸੇ ਕਮਾਉਂਦਾ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਹਾਈ CPM ਵਾਲੇ ਨਿਸ਼ ਕਿਹੜੇ-ਕਿਹੜੇ ਨੇ। ਸਭ ਤੋਂ ਪਹਿਲਾਂ ਆ ਗਿਆ ਆਨਲਾਈਨ ਅਰਨਿੰਗ। ਜੇ ਤੁਸੀਂ ਆਪਣੀ ਵੀਡੀਓਜ਼ ਦੇ ਵਿੱਚ ਆਨਲਾਈਨ ਅਰਨਿੰਗ ਦੇ ਬਾਰੇ ਦੱਸ ਰਹੇ ਹੋ, ਕਿਸੇ ਵੈਬਸਾਈਟ ਤੋਂ ਜਾਂ ਕਿਸੇ ਐਪ ਤੋਂ ਪੈਸਾ ਕਮਾਉਣਾ ਸਿਖਾ ਰਹੇ ਹੋ, ਤਾਂ ਤੁਸੀਂ ਜ਼ਿਆਦਾ ਕਮਾਈ ਕਰੋਗੇ। ਆਨਲਾਈਨ ਅਰਨਿੰਗ ਦਾ CPM $13 ਆ। ਜੇ ਆਪਾਂ ਇੰਡੀਆ ਦੀ ਗੱਲ ਕਰੀਏ ਕਿ ਤੁਹਾਡੀ ਵੀਡੀਓ ਸਿਰਫ ਇੰਡੀਆ ਦੇ ਵਿੱਚ ਹੀ ਦੇਖੀ ਜਾਂਦੀ ਆ, ਤਾਂ ਵੀ ਤੁਸੀਂ 300 ਵਿਊ ਦੇ ਉੱਪਰ $1 ਕਮਾ ਸਕਦੇ ਹੋ। ਮਤਲਬ ਕਿ ਤੁਸੀਂ 1000 ਵਿਊ ਦੇ ਉੱਪਰ ਆਰਾਮ ਦੇ ਨਾਲ $3 ਤੱਕ ਕਮਾ ਸਕਦੇ ਹੋ ਤੇ ਇਹ ਕਮਾਈ USA dollar ਦੇ ਵਿੱਚ ਹੁੰਦੀ ਆ। ਅਗਲੀ ਕੈਟਾਗਰੀ ਆ ਫਾਈਨੈਂਸ ਅਤੇ ਇਨਵੈਸਟਿੰਗ ਦੀ। ਇਸ ਦੇ ਵਿੱਚ ਵੀ ਤੁਸੀਂ $12 ਤੱਕ ਕਮਾ ਸਕਦੇ ਹੋ। ਇਸ ਦੇ ਵਿੱਚ ਜੇ ਤੁਸੀਂ ਸ਼ੇਅਰ ਮਾਰਕੀਟ ਜਾਂ ਕ੍ਰਿਪਟੋ ਦੇ ਬਾਰੇ ਵੀਡੀਓ ਬਣਾਉਂਦੇ ਹੋ ਤੇ ਲੋਕਾਂ ਨੂੰ ਸ਼ੇਅਰ ਖਰੀਦਣ ਦੇ ਬਾਰੇ ਦੱਸਦੇ ਹੋ, ਤਾਂ ਵੀ ਤੁਸੀਂ ਵਧੀਆ ਕਮਾਈ ਕਰ ਸਕਦੇ ਹੋ। ਇਸ ਦੇ ਵਿੱਚ ਜੇ ਆਪਾਂ ਦੇਖੀਏ ਕਿ ਜੇ ਤੁਹਾਡੀ ਵੀਡੀਓ ਸਿਰਫ ਇੰਡੀਆ ਦੇ ਵਿੱਚ ਦੇਖੀ ਗਈ ਆ ਤੇ ਤੁਸੀਂ ਪੰਜਾਬੀ ਜਾਂ ਹਿੰਦੀ ਦੇ ਵਿੱਚ ਵੀਡੀਓ ਬਣਾਈ ਆ, ਤਾਂ ਵੀ ਤੁਸੀਂ 500 ਵਿਊਜ਼ ਦੇ ਉੱਪਰ $1 ਕਮਾ ਸਕਦੇ ਹੋ। ਮਤਲਬ ਕਿ 1000 ਵਿਊ ਦੇ ਤੁਸੀਂ ਆਰਾਮ ਦੇ ਨਾਲ $2 ਕਮਾ ਸਕਦੇ ਹੋ। ਅਗਲੀ ਕੈਟਾਗਰੀ ਆ ਟੈਕ ਅਤੇ ਗੈਜਟ ਦੀ। ਜੇ ਤੁਸੀਂ ਟੈਕ ਦੀਆਂ ਵੀਡੀਓ ਬਣਾਉਂਦੇ ਹੋ, ਮਤਲਬ ਕਿ ਮੋਬਾਈਲ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਜਾਂ ਕੰਪਿਊਟਰ ਦੇ ਵਿੱਚ ਕੋਈ ਪ੍ਰੋਬਲਮ ਆ, ਤੁਸੀਂ ਉਸ ਨੂੰ ਸੋਲਵ ਕਰਨ ਦਾ ਤਰੀਕਾ ਦੱਸਦੇ ਹੋ, ਜਾਂ YouTube channel ਦੇ ਉੱਪਰ ਕੋਈ ਪ੍ਰੋਬਲਮ ਆ, ਤੁਸੀਂ ਉਸ ਦੇ ਉੱਪਰ ਵੀਡੀਓ ਬਣਾਉਂਦੇ ਹੋ, ਜਾਂ ਤੁਸੀਂ ਗੈਜਟ ਦੇ ਉੱਪਰ ਵੀਡੀਓ ਬਣਾਉਂਦੇ ਹੋ, ਜਿਵੇਂ ਕਿ ਤੁਸੀਂ ਸਮਾਰਟਫੋਨ ਜਾਂ ਸਮਾਰਟ ਵਾਚ ਦੇ ਉੱਪਰ ਵੀਡੀਓ ਬਣਾਉਂਦੇ ਹੋ, ਤਾਂ ਵੀ ਤੁਸੀਂ $7 ਤੱਕ ਕਮਾ ਸਕਦੇ ਹੋ। ਜੇ ਆਪਾਂ ਇੰਡੀਆ ਦੇ ਵਿੱਚ ਗੱਲ ਕਰੀਏ ਤਾਂ ਤੁਸੀਂ 1000-1200 ਵਿਊਜ਼ ਦੇ ਉੱਪਰ ਆਰਾਮ ਨਾਲ $1 ਕਮਾ ਸਕਦੇ ਹੋ। ਹੁਣ ਆਪਾਂ ਉਹਨਾਂ ਚੈਨਲਾਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਦੇ ਵਿੱਚ ਕਮਾਈ ਥੋੜ੍ਹੀ ਘੱਟ ਹੁੰਦੀ ਆ, ਜਿਵੇਂ ਕਿ ਕੁਕਿੰਗ ਚੈਨਲ ਆ ਗਏ, ਲਾਈਫ ਸਟਾਈਲ ਦਾ ਚੈਨਲ ਆ ਗਿਆ, ਤਾਂ ਇਹਨਾਂ ਦੇ ਵਿੱਚ ਤੁਸੀਂ 1000 ਵਿਊ ਦੇ ਉੱਪਰ 3 ਤੋਂ $4 ਤੱਕ ਕਮਾ ਸਕਦੇ ਹੋ। ਤੇ ਇੰਡੀਆ ਦੇ ਵਿੱਚ ਤੁਸੀਂ ਮੰਨ ਕੇ ਚੱਲੋ ਕਿ ਤੁਸੀਂ 3-4000 ਵਿਊ ਦੇ ਉੱਪਰ $1 ਤੱਕ ਅਰਨ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਐਂਟਰਟੇਨਮੈਂਟ ਦੇ ਚੈਨਲਾਂ ਦੀ, ਜਿਵੇਂ ਕਿ ਪ੍ਰੈਂਕ ਵੀਡੀਓਜ਼ ਆ ਗਈਆਂ, ਕਾਮੇਡੀ ਵੀਡੀਓਜ਼ ਆ ਗਈਆਂ। ਇਹਨਾਂ ਦੇ ਉੱਪਰ ਜਿਹੜੀ ਕਮਾਈ ਆ ਉਹ ਬਹੁਤ ਘੱਟ ਹੁੰਦੀ ਆ। ਇਹਨਾਂ ਚੈਨਲਾਂ ਦੇ ਵਿੱਚ ਜੇ ਤੁਹਾਡੇ 7-8 ਹਜ਼ਾਰ ਵਿਊ ਵੀ ਆਉਂਦੇ ਆ, ਤਾਂ ਵੀ ਤੁਸੀਂ ਮੁਸ਼ਕਲ ਦੇ ਨਾਲ $1 ਤੱਕ ਕਮਾ ਸਕਦੇ ਹੋ। ਪਰ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਹਰ ਉਮਰ ਦੇ ਲੋਕ ਦੇਖਣਾ ਪਸੰਦ ਕਰਦੇ ਆ, ਇਸ ਲਈ ਇਹ ਵੀਡੀਓਜ਼ ਜ਼ਿਆਦਾ ਵਾਇਰਲ ਹੁੰਦੀਆਂ ਨੇ। ਜ਼ਿਆਦਾ ਵਾਇਰਲ ਹੋਣ ਕਾਰਨ, ਜ਼ਿਆਦਾ ਵਿਊਜ਼ ਆਉਣ ਕਾਰਨ ਤੁਸੀਂ ਇਹਨਾਂ ਵੀਡੀਓਜ਼ ਤੋਂ ਵੀ ਵਧੀਆ ਪੈਸੇ ਕਮਾ ਸਕਦੇ ਹੋ। ਇਸ ਤੋਂ ਇਲਾਵਾ YouTube ਦੀ ਅਰਨਿੰਗ ਵੀਡੀਓ ਦੀ ਲੈਂਥ ਦੇ ਉੱਪਰ ਵੀ ਡਿਪੈਂਡ ਕਰਦੀ ਹੈ। ਜੇ ਤੁਹਾਡੀ ਵੀਡੀਓ ਦੀ ਲੈਂਥ ਘੱਟ ਆ ਤੇ ਉਸ ਉੱਪਰ ਸਿਰਫ ਇੱਕ ਐਡ ਚੱਲੀ ਆ, ਤਾਂ ਤੁਸੀਂ ਘੱਟ ਪੈਸੇ ਕਮਾਓਗੇ, ਪਰ ਉੱਥੇ ਹੀ ਜੇ ਤੁਹਾਡੀ ਵੀਡੀਓ ਦੀ ਲੈਂਥ ਜ਼ਿਆਦਾ ਆ ਤੇ ਉਸ ਉੱਪਰ ਮਲਟੀਪਲ ਐਡ ਚਲਾ ਕੇ ਤੁਸੀਂ ਜ਼ਿਆਦਾ ਪੈਸੇ ਕਮਾ ਸਕਦੇ ਹੋ।
ਇਹ ਵੀਡੀਓ ਕਈ ਚੈਨਲਾਂ ਦੇ ਉੱਪਰ ਰਿਸਰਚ ਕਰਕੇ ਸਿਰਫ ਤੁਹਾਡੇ ਲਈ ਬਣਾਈ ਗਈ ਹੈ, ਤਾਂ ਕਿ ਜੇ ਤੁਸੀਂ ਆਪਣਾ ਕੋਈ ਨਵਾਂ YouTube channel ਸ਼ੁਰੂ ਕਰਨਾ ਚਾਹੁੰਦੇ ਹੋ ਤੇ ਤੁਸੀਂ ਇਸ ਗੱਲ ਨੂੰ ਲੈ ਕੇ ਕਨਫਿਊਜ਼ ਹੋ ਕਿ ਮੈਂ ਕਿਸ ਕੈਟਾਗਰੀ ਦੇ ਉੱਪਰ ਚੈਨਲ ਬਣਾਵਾਂ, ਤਾਂ ਤੁਸੀਂ ਆਪਣੇ ਚੈਨਲ ਦੇ ਲਈ ਇੱਕ ਸਹੀ ਨਿਸ਼ ਦੀ ਚੋਣ ਕਰ ਸਕਦੇ ਹੋ। ਇਸ ਚੈਨਲ ਦੇ ਉੱਪਰ ਤੁਹਾਨੂੰ YouTube ਦੇ ਨਾਲ ਰਿਲੇਟਡ ਹਰ ਤਰ੍ਹਾਂ ਦੀ ਵੀਡੀਓ ਮਿਲੇਗੀ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਟੌਪਿਕ ਦੇ ਨਾਲ।